ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਸਿੰਪਲ ਸ਼ਰਟ ਦੀ ਕਟਿੰਗ ਕਰਾਂਗੇ ਤੇ ਇਹਦੀ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੀ ਕਿ ਕਿੱਦਾਂ ਇਹਦੀ ਕਟਿੰਗ ਕਰਨੀ ਆ, ਕਿੱਦਾਂ ਇਹਦੇ ਮੋਢੇ ਕਟਿੰਗ ਕਰਨੇ ਆ, ਕਿੰਨਾ ਆਪਾਂ ਤੀਰਾ ਲੈਣਾ ਤੇ ਬਾਹਾਂ ਦੀ ਕਿੱਦਾਂ ਕਟਿੰਗ ਕਰਨੀ ਆ। ਤੇ ਮੇਰੇ ਕੋਲ 2.25 ਮੀਟਰ ਕਾਟਨ ਫੈਬਰਿਕ ਹੈ, ਇਹਨੂੰ ਆਪਾਂ ਵਿਛਾ ਲੈਣਾ। ਠੀਕ ਹੈ ਜੀ, ਇਹਨੂੰ ਆਪਾਂ ਫੋਰ ਫੋਲਡ ਕਰਕੇ ਇਹਨੂੰ ਵਿਛਾ ਲੈਣਾ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਪਲੀਜ਼ ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਵੀਡੀਓ ਨੂੰ ਤੇ ਸ਼ੇਅਰ ਕਰਿਓ ਤੇ ਕਮੈਂਟ ਦੱਸਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ, ਜੋ ਤੁਹਾਨੂੰ ਮੇਰੀ ਆਉਣ ਵਾਲੀ ਨੋਟੀਫਿਕੇਸ਼ਨ ਮਿਲ ਸਕੇ, ਤੁਹਾਨੂੰ ਸਭ ਤੋਂ ਪਹਿਲਾਂ ਮੇਰੀ ਵੀਡੀਓ ਮਿਲ ਸਕੇ। ਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਇਹਨੂੰ ਆਪਾਂ ਫੋਲਡ ਕਰਾਂਗੇ ਕੱਪੜਾ। ਇਹਨੂੰ ਆਪਾਂ ਫਲਾਵਰ ਦੇ ਹਿਸਾਬ ਨਾਲ ਦੇਖ ਕੇ ਫੋਲਡ ਕਰਾਂਗੇ ਕਿ ਇਹਦੇ ਫਲਾਵਰ ਕਿੱਦਾਂ। ਸਭ ਤੋਂ ਪਹਿਲਾਂ ਆਪਾਂ ਸ਼ਰਟ ਦੀ ਜਦੋਂ ਕਟਿੰਗ ਕਰਨੀ ਹੈ, ਪੂਰੇ ਸੂਟ ਦੀ ਵੀ ਕਟਿੰਗ ਕਰਨੀ ਹੈ, ਆਪਾਂ ਫਲਾਵਰ ਜ਼ਰੂਰ ਚੈੱਕ ਕਰ ਲੈਣੇ ਆ ਕਿ ਫਲਾਵਰ ਕਿੱਧਰ ਨੂੰ ਜਾ ਰਹੇ ਆ। ਠੀਕ ਹੈ ਜੀ, ਆਹ ਵਾਲੇ ਫਲਾਵਰ ਵੱਡੇ ਵੱਡੇ ਆ, ਇਹ ਉੱਪਰ ਨੂੰ ਜਾ ਰਹੇ ਆ, ਤੇ ਉਹਦੇ ਹਿਸਾਬ ਨਾਲ ਹੀ ਆਪਾਂ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਕੱਪੜਾ, ਇਹ ਵੱਡੇ ਵਾਰ 'ਚ ਕੱਪੜਾ ਹੈ, ਇੱਦਾਂ ਆਪਾਂ ਫੋਲਡ ਕਰ ਦੇਣਾ। ਠੀਕ ਹੈ ਜੀ, ਇੱਦਾਂ ਫੋਲਡ ਕਰਤਾ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਕੇ ਚੈੱਕ ਕਰਾਂਗੇ ਕਿ ਸਾਡਾ ਘੇਰਾ ਪੂਰਾ ਆ ਰਿਹਾ, ਕਿਉਂਕਿ ਵੱਡੇ ਵਾਰ 'ਚ ਆ। ਤੇ ਜੇ ਤੁਹਾਡਾ ਨਹੀਂ ਘੇਰਾ ਆਇਆ, ਇਹਨੂੰ ਇੱਦਾਂ ਆਪਾਂ ਇੱਦਾਂ ਫੋਲਡ ਕਰਨਾ ਤੇ ਮੇਰਾ ਘੇਰਾ ਬਣ ਰਿਹਾ। ਤੇ ਮੈਂ ਇਹਨੂੰ ਇੱਦਾਂ ਹੀ ਟੂ ਫੋਲਡ 'ਚ ਹੀ ਮੇਰਾ ਸੂਟ ਬਣ ਜਾਏਗਾ, ਕਿਉਂਕਿ ਵੱਡੇ ਵਾਰ 'ਚ ਕੱਪੜਾ ਵਾ ਤੇ ਵੱਡੇ ਵਾਰ 'ਚ ਹਮੇਸ਼ਾ ਸਿੰਗਲ ਵਾਰ 'ਚ ਹੀ ਬਣ ਜਾਂਦਾ ਵਾ, ਫੋਰ ਫੋਲਡ ਕਰਨ ਦੀ ਲੋੜ ਨਹੀਂ ਹੈਗੀ। ਫੋਲਡ ਕੱਪੜੇ 'ਚ ਹੀ ਤੁਹਾਡਾ ਸੂਟ ਤਿਆਰ ਹੋ ਸਕਦਾ, ਬਣ ਸਕਦਾ। ਠੀਕ ਹੈ ਜੀ, ਮੈਂ ਫੋਲਡ ਕਰਤਾ ਕੱਪੜਾ। ਉਸ ਤੋਂ ਬਾਅਦ ਆਪਾਂ ਇਹਦਾ ਲਵਾਂਗੇ ਘੇਰਾ ਲੰਬਾਈ, ਤੇ ਮੈਂ ਤੁਹਾਨੂੰ ਇਹਦਾ ਨਾਪ ਦੱਸਣਾ ਚਾਹੁੰਦੀ ਹਾਂ। ਇਹਦੀ ਲੰਬਾਈ ਹੈਗੀ ਹੈ 46 ਇੰਚ ਤੇ ਘੇਰਾ ਇਹਦਾ ਹੈਗਾ 21 ਇੰਚ, ਤੀਰਾ ਹੈਗਾ 12.5 ਤੇ ਇਹਦੀ ਬ੍ਰੈਸਟ ਹੈਗੀ ਹੈ 42 ਇੰਚ ਤੇ ਕਮਰ ਹੈਗੀ ਹੈ 34 ਇੰਚ, ਹਿੱਪ ਹੈਗੀ ਹੈ 42 ਇੰਚ, ਜਿਹੜੀ ਸਾਈਡ ਤਰੀਜਾਂ ਹੈਗੀਆਂ ਇਹਦੀਆਂ 16 ਰੱਖਾਂਗੇ ਆਪਾਂ ਤੇ ਇਹਦੀ ਆਰਮ ਹੈਗੀ ਹੈ 17 ਤੇ ਅੱਗੋਂ ਆਪਾਂ ਬੁੱਕ ਰੱਖਾਂਗੇ 5, 5, 5.5 ਰੱਖ ਲਾਂਗੇ, ਲੇਕਿਨ ਮੈਂ ਖੁੱਲ੍ਹਾ ਰੱਖਾਂਗੀ, 7 ਇੰਚ ਰੱਖਾਂਗੀ ਇਹਦਾ। ਤੇ ਇਹਦਾ ਹੈਗਾ ਇਹਦਾ ਹੈਗਾ ਆਰਮ ਹੋਲ ਇਹਦਾ 9 ਇੰਚ ਮੋਢਾ ਯਾਨੀ ਕਿ, ਤੇ ਉਹ ਤੋਂ ਬਾਅਦ ਇਹਦਾ ਫਰੰਟ ਨੈਕ ਹੈਗਾ 6 ਤੇ ਬੈਕ ਨੈਕ ਹੈਗਾ, ਬੈਕ ਵੀ ਆਪਾਂ 6 ਇੰਚ ਰੱਖਾਂਗੇ ਤੇ ਇਹਦੀ ਪਲੇਟ ਹੈਗੀ ਆ 11 ਇੰਚ। ਠੀਕ ਹੈ ਜੀ। 17 ਇੰਚ ਇਹਦੀ ਬਾਂਹ ਆ ਤੇ ਮੋਢਾ 9 ਇੰਚ ਰੱਖਾਂਗੇ ਆਪਾਂ, ਪਲੇਟ ਇਹਦੀ 17 ਇੰਚ ਲੰਬਾਈ 'ਚ ਰੱਖਾਂਗੇ ਤੇ ਫਰੰਟ ਨੈਕ ਹੈਗਾ 6 ਇੰਚ, ਬੈਕ ਨੈਕ ਹੈਗਾ ਸਾਡੇ, ਬੈਕ ਵੀ ਮੈਂ 6 ਇੰਚ ਹੀ ਰੱਖਾਂਗੀ। ਆ ਦੇਖਿਓ, ਦੇਖ ਸਕਦੇ ਹੋ ਤੁਸੀਂ ਇਹਦਾ ਨਾਪ। ਤੇ ਚਲੋ ਇਸ ਨਾਪ ਤੇ ਆਪਾਂ ਕਟਿੰਗ ਕਰਾਂਗੇ। ਇਹ ਸੂਟ ਦਾ ਨਾਪ ਹੈ ਕਿ ਕਿਸੇ ਦਾ ਲੇਡੀਜ਼ ਦਾ ਮਤਲਬ ਸੂਟ ਦਾ ਨਾਪ ਲਿਆ ਹੋਇਆ ਹੈ ਤੇ ਬੋਡੀ ਦਾ ਨਾਪ ਨਹੀਂ ਹੈਗਾ। ਆਪਾਂ ਸੂਟ ਦੇ ਨਾਪ ਤੇ ਹਿਸਾਬ ਨਾਲ ਹੀ ਆਪਾਂ ਕਟਿੰਗ ਕਰਨੀ ਆ, ਕਿਉਂਕਿ ਮੈਂ ਸੂਟ ਦਾ ਨਾਪ ਹੀ ਲਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕਾਨ ਕੱਢ ਲਾਂਗੇ। ਇਹਦੀ ਥੋੜੀ ਜਿਹੀ ਕਾਨ ਹੈਗੀ ਆ, ਇਹਨੂੰ ਆਪਾਂ ਬਰਾਬਰ ਕਰ ਲਾਂਗੇ ਇਹਨੂੰ। ਤੇ ਸਭ ਤੋਂ ਪਹਿਲਾਂ ਮੈਂ ਇਹਦਾ ਘੇਰਾ ਲਵਾਂਗੀ। ਘੇਰਾ ਇਹਦਾ ਹੈਗਾ 21 ਇੰਚ, 3 ਇੰਚ ਐਕਸਟਰਾ ਲਵਾਂਗੀ ਇਦਾਂ ਕਰਕੇ, ਕਿਉਂਕਿ ਮੈਂ ਲੈਸ ਲਗਾਣੀ ਹੈ। 24 ਇੰਚ ਲੈ ਲਾਂਗੀ ਮੈਂ। ਤੁਸੀਂ 4 ਇੰਚ ਵੀ ਐਕਸਟਰਾ ਲੈ ਸਕਦੇ ਹੋ, ਮੈਂ 3 ਇੰਚ ਲੈ ਰਹੀ ਹਾਂ। ਤੇ ਇਹਦੀ ਲੰਬਾਈ ਹੈਗੀ ਹੈ 46 ਇੰਚ, ਤਾਂ ਮੈਂ 3 ਇੰਚ ਐਕਸਟਰਾ ਲਵਾਂਗੀ। ਤੇ 49 ਇੰਚ ਲੈ ਲਾਂਗੀ ਮੈਂ ਇਹਦੀ ਲੰਬਾਈ। ਤੇ 49 ਇੰਚ ਆਪਾਂ ਲੰਬਾਈ ਲੈ ਲੈਣੀ ਹੈ, ਹਮੇਸ਼ਾ 3 ਇੰਚ ਹੀ ਲੈਣੀ ਹੈ। ਤੇ ਜਿਨ੍ਹਾਂ ਦੇ ਘੇਰੇ ਅੱਗੇ ਫੋਲਡ ਹੋਏ ਹੁੰਦੇ ਆ, ਲੈਸ ਵਗੈਰਾ ਕੁਝ ਲੱਗਾ ਹੁੰਦਾ, ਘੇਰੇ ਫੋਲਡ ਕਰਨ ਦੀ ਲੋੜ ਨਹੀਂ, ਉਹ ਤੁਸੀਂ 1 ਇੰਚ ਲੈਣੀ ਹੈ ਐਕਸਟਰਾ, 1 ਜਾਂ ਹਾਫ ਇੰਚ ਲੈ ਸਕਦੇ ਹੋ।
ਠੀਕ ਹੈ ਜੀ, ਮੈਂ ਘੇਰਾ 3 ਇੰਚ ਐਕਸਟਰਾ ਲਿਆ ਤੇ ਲੰਬਾਈ ਵੀ ਮੈਂ 3 ਇੰਚ ਐਕਸਟਰਾ ਲਈ ਆ ਤੇ 46 ਇੰਚ ਦੀ ਲੰਬਾਈ ਹੈ ਤੇ 3 ਇੰਚ ਐਕਸਟਰਾ ਲਈ ਆ, 49 ਇੰਚ। ਤੇ ਇਹਦਾ ਘੇਰਾ ਹੈਗਾ 21 ਇੰਚ ਤਿਆਰ ਤੇ ਮੈਂ 24 ਇੰਚ ਲਿਆ, ਕਟਿੰਗ 'ਚ 24 ਲਿਆ, 3 ਇੰਚ ਐਕਸਟਰਾ। ਤੁਸੀਂ 4 ਇੰਚ ਵੀ ਲੈ ਸਕਦੇ ਹੋ। ਤੇ ਇੱਥੋਂ ਆਪਾਂ ਕਰ ਦਾਂਗੇ ਕਟਿੰਗ। ਠੀਕ ਹੈ ਜੀ, ਇਹ ਦੋ ਪੀਸ ਮੈਂ ਕਟਿੰਗ ਕਰਤੇ ਆ। ਉਸ ਤੋਂ ਬਾਅਦ ਆਪਾਂ ਇਹਨੂੰ ਅਲੱਗ-ਅਲੱਗ ਚੁੱਕਾਂਗੇ। ਪਹਿਲਾਂ ਉੱਪਰਲਾ ਪੀਸ ਚੁੱਕਾਂਗੇ, ਇਹਨੂੰ ਇੱਦਾਂ ਫੋਲਡ ਕਰਾਂਗੇ। ਉਸ ਤੋਂ ਬਾਅਦ ਬੈਕ ਪੀਸ ਇੱਦਾਂ ਆਪਾਂ ਅਲੱਗ-ਅਲੱਗ ਪੀਸ ਦੋਨੋਂ ਵਿਛਾ ਲੈਣੇ ਆ। ਠੀਕ ਹੈ ਜੀ, ਆਹ ਦੇਖੋ, ਮੈਂ ਫਰੰਟ ਬੈਕ ਪੀਸ ਦੋਨੋਂ ਇਦਾਂ ਵਿਛਾ ਲਏ ਆ। ਉਸ ਤੋਂ ਬਾਅਦ ਆਪਾਂ ਇਹਦੀ ਕਰਾਂਗੇ ਕਟਿੰਗ। ਸਭ ਤੋਂ ਪਹਿਲਾਂ ਆਪਾਂ ਬੰਦ ਪਾਸਾ ਆਹ ਵਾਲਾ ਤੇ ਖੁੱਲਾ ਪਾਸਾ ਮੇਰੇ ਵਾਲੀ ਸਾਈਡ ਤੇ ਆ ਤੇ ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ। ਤੀਰਾ ਇਹਦਾ ਹੈਗਾ 12.5 ਇੰਚ। ਠੀਕ ਹੈ ਜੀ, 12.5 ਦਾ ਹਾਫ ਹੋ ਗਿਆ 6.25 ਤੇ ਮੈਂ ਲਵਾਂਗੀ 6.5 ਥੋੜਾ ਮਤਲਬ ਆ ਦੇਖੋ, 6.25 ਹੋ ਗਿਆ। ਠੀਕ ਹੈ ਜੀ, 6.25 ਤੇ ਨਿਸ਼ਾਨੀ ਲਾਈ। ਉਹ ਤੋਂ ਬਾਅਦ ਹਾਫ ਇੰਚ ਮਾਰਜਨ ਲਵਾਂਗੇ ਜਿਹੜਾ ਸੀਨ ਚ ਆਣਾ।
ਠੀਕ ਹੈ ਜੀ, ਆਹ ਹਾਫ ਇੰਚ ਮੈਂ ਐਕਸਟਰਾ ਲਿਆ। 12.5 ਦਾ ਹੋ ਗਿਆ 6.25, 6.25 ਇੱਥੇ ਨਿਸ਼ਾਨੀ ਲਗਾਈ। ਉਸ ਤੋਂ ਬਾਅਦ ਮੈਂ ਹਾਫ ਇੰਚ ਐਕਸਟਰਾ ਲਿਆ। ਠੀਕ ਹੈ ਜੀ, ਟੋਟਲ ਹੋ ਗਿਆ 6.75 ਇੰਚ। ਉਸ ਤੋਂ ਬਾਅਦ ਇੰਨਾ ਹੀ ਮੈਂ ਮੋਢਾ ਲੈ ਰਹੀ ਹਾਂ। ਇਹ 'ਚ ਤੁਸੀਂ ਹਾਫ ਇੰਚ ਮਾਰਜਨ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿਉਂਕਿ ਇਹਦੀ ਛਾਤੀ ਹੈਗੀ ਹੈ 42 ਇੰਚ ਤੇ ਮੈਂ 7.5 ਮੋਢਾ ਲੈ ਰਹੀ ਹਾਂ। ਇੱਥੋਂ ਵੀ ਆਪਾਂ ਇੱਦਾਂ ਹੀ 6.75 ਜਿੰਨਾ ਉੱਪਰੋਂ ਲਿਆ, ਇੰਨਾ ਹੀ ਆਪਾਂ ਨੀਚੇ ਲੈ ਲਾਂਗੇ 6.75। ਠੀਕ ਹੈ ਜੀ, ਤੇ ਇੱਥੋਂ ਮੈਂ 7.5 ਮੋਢਾ ਲਿਆ, ਸੋਰੀ, ਹਾਫ ਇੰਚ ਮੈਂ ਪਿੱਛੋਂ ਲਵਾਂਗੀ ਕਿਉਂਕਿ ਬੈਕ ਸਾਈਡ ਹਾਫ ਇੰਚ ਜ਼ਿਆਦਾ ਲੈਣਾ। ਠੀਕ ਹੈ ਜੀ, ਆਪ ਹਾਫ ਇੰਚ ਜਾਂ ਪੌਣਾ ਇੰਚ ਤੁਸੀਂ ਬੈਕ ਸਾਈਡ ਜ਼ਿਆਦਾ ਛੱਡਣਾ ਇੱਥੋਂ ਉੱਪਰੋਂ। ਤਾਂ ਇਹਦੇ ਬਾਰੇ ਮੈਂ ਬਾਅਦ ਚ ਦੱਸਾਂਗੀ ਕਿਉਂ ਛੱਡਿਆ ਏ। ਠੀਕ ਹੈ ਜੀ, ਤੇ ਮੈਂ 7.5 ਮੋਢਾ ਲੈ ਲਿਆ। ਉਸ ਤੋਂ ਬਾਅਦ ਇੱਥੋਂ ਮੈਂ 1.5 ਇੰਚ ਦੀ ਕਾਟ ਪਾ ਰਹੀ ਹਾਂ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਗੁਲਾਈ ਦੇ ਦਾਂਗੇ। ਠੀਕ ਹੈ ਜੀ, ਇੱਥੇ ਮੈਂ ਗੁਲਾਈ ਦੇਤੀ। 7.5 ਮੋਢਾ ਲੈ ਕੇ 1.5 ਇੰਚ ਦੀ ਇੱਥੋਂ ਮੈਂ ਗੁਲਾਈ ਦੇਤੀ। ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਇਹਦੀ ਫਰੰਟ ਕਾਟ ਕਿੱਦਾਂ ਪਾਣੀ ਆ, ਆਪਾਂ ਇਹਦਾ ਹਾਫ ਕਰ ਲੈਣਾ, 7.5 ਦਾ ਹਾਫ ਕਰ ਲੈਣਾ, ਦੇਖੋ। ਠੀਕ ਹੈ ਜੀ, 7.5 ਦਾ ਹਾਫ ਕਰਕੇ ਉੱਪਰੋਂ ਵੀ ਆਪਾਂ ਹਾਫ ਇੰਚ ਦੀ ਕਾਟ ਦੇਣੀ ਆ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਇਹਦਾ ਹਾਫ ਕਰ ਲੈਣਾ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ, ਇੱਥੋਂ ਵੀ ਆਪਾਂ ਹਾਫ ਇੰਚ ਲੈਣਾ।
ਠੀਕ ਹੈ ਜੀ, ਹਾਫ ਇੰਚ ਇੱਥੋਂ ਲਿਆ ਤਾਂ ਐਦਾਂ ਕਰਕੇ ਆਪਾਂ ਇੱਥੇ ਇੰਚ ਟੇਪ ਰੱਖਾਂਗੇ, ਜਾਂ ਤੁਹਾਡੇ ਕੋਲ ਸਕੇਲ ਹੈਗਾ, ਸਕੇਲ ਲੈ ਸਕਦੇ ਹੋ। ਇੱਦਾਂ ਕਰਕੇ ਇੱਥੇ ਇੱਦਾਂ ਇਹਨੂੰ ਮਿਲਾ ਦੇਣਾ, ਇੱਥੋਂ ਹਾਫ ਇੰਚ ਲੈ ਕੇ। ਉਹ ਤੋਂ ਬਾਅਦ ਇੱਥੋਂ ਆਪਾਂ ਚੌਕ ਰੱਖਾਂਗੇ ਤੇ ਗਲਾਈ ਦੇਵਾਂਗੇ। ਠੀਕ ਹੈ ਜੀ, ਆ ਦੇਖੋ ਮੈਂ ਗਲਾਈ ਦੇਤੀ। ਉਹ ਤੋਂ ਬਾਅਦ ਇਹਦੇ ਗਲੇ ਦੀ ਲੈਂਥ ਹੈਗੀ ਤੇ ਚੌੜਾਈ ਹੈਗੀ ਹੈ 2.5 ਇੰਚ, 2.5 ਇੰਚ ਛੱਡ ਦੇਣਾ ਇੱਥੋਂ, 2.5 ਇੰਚ ਦਾ ਨਿਸ਼ਾਨੀ ਲਗਾ ਕੇ। ਉਹ ਤੋਂ ਬਾਅਦ ਇੱਥੋਂ ਆਪਾਂ ਹਾਫ ਇੰਚ ਲਿਆ ਤੇ ਇਹਨੂੰ ਇਹਦੇ ਨਾਲ ਮਿਲਾ ਦੇਣਾ, ਇੱਥੋਂ ਉੱਪਰੋਂ ਤਿਰਛਾ, ਇੱਥੋਂ ਹਾਫ ਇੰਚ ਨਾਲ ਮਿਲਾਣਾ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਛਾਤੀ ਲਵਾਂਗੇ। ਛਾਤੀ ਦੀ 42 ਹੈ, 42 ਨੂੰ ਆਪਾਂ 4 ਨਾਲ ਡਿਵਾਈਡ ਕਰਨਾ ਹੈ, ਮਤਲਬ ਚੌਥਾ ਭਾਗ ਇਹਦਾ ਹੋ ਗਿਆ 10.5 ਇੰਚ, ਤਾਂ 10.5 ਇੰਚ ਲਵਾਂਗੇ ਇੱਥੋਂ ਛਾਤੀ। ਆ ਦੇਖੋ, 7.5 ਛਾਤੀ ਲਈ ਆ, ਮੇਰਾ ਪ੍ਰੋਪਰ 9 ਇੰਚ ਮੋਢਾ ਮੇਰਾ ਬਣ ਰਿਹਾ। ਆ ਦੇਖੋ, ਇਦਾਂ ਆਪਾਂ ਗਲਾਈ 'ਚ ਮੋਢਾ ਚੈੱਕ ਕਰਨਾ। ਠੀਕ ਹੈ ਜੀ, ਆ ਦੇਖੋ 9 ਇੰਚ ਮੋਢਾ ਮੇਰਾ ਪੂਰਾ। ਉਸ ਤੋਂ ਬਾਅਦ ਇੱਥੋਂ ਆਪਾਂ 7, 7.5 ਲੈ ਸਕਦੇ ਹਾਂ। ਠੀਕ ਹੈ, ਕਮਰ ਤੇ ਨਿਸ਼ਾਨੀ ਲਗਾ ਦਾਂਗੇ ਤੇ ਕਮਰ ਇਹਦੀ ਹੈਗੀ ਆ 34 ਇੰਚ, 34 ਨੂੰ 4 ਨਾਲ ਡਿਵਾਈਡ ਕੀਤਾ, ਚੌਥਾ ਭਾਗ ਇਹਦਾ 8.5। ਠੀਕ ਹੈ ਜੀ, 8.5 ਤੇ ਨਿਸ਼ਾਨੀ ਲਗਾ ਦੇਣੀ ਆ। ਉਸ ਤੋਂ ਬਾਅਦ ਆਹ ਸਾਈਡ ਤਰੀਜ ਇਹਦੀ ਹੈਗੀ ਹੈ 16 ਇੰਚ, ਮੈਂ 16.5 ਤੇ ਨਿਸ਼ਾਨੀ ਲਾਵਾਂਗੀ ਕਿਉਂਕਿ ਹਾਫ ਇੰਚ ਜ਼ਿਆਦਾ ਲਵਾਂਗੇ। ਇਹਦੀ ਹਿੱਪ ਹੈਗੀ ਆ 42 ਇੰਚ, 42 ਦਾ ਵੀ ਚੌਥਾ ਭਾਗ ਹੋ ਗਿਆ 10.5। ਠੀਕ ਹੈ ਜੀ, ਤਾਂ ਆਪਾਂ ਕਮਰ ਕੀ ਕਰਨੀ ਹੈ? ਕਮਰ 'ਚ ਆਪਾਂ ਹਾਫ ਇੰਚ ਐਡ ਕਰਨਾ ਕਿਉਂਕਿ ਆਪਾਂ ਪਲੇਟ ਪਾਵਾਂਗੇ। ਮੈਂ 9 ਇੰਚ ਦੇ ਨਿਸ਼ਾਨੀ ਲਗਾ ਰਹੀ ਹਾਂ ਕਮਰ ਲਈ। ਉਹ ਤੋਂ ਬਾਅਦ ਇੱਥੋਂ ਆਪਾਂ 2.5 ਇੰਚ ਮੈਂ ਰੱਖਾਂਗੀ, ਥੋੜਾ ਵੱਧ ਲਵਾਂਗੀ ਕਿਉਂਕਿ ਆਪਾਂ ਅੱਪਰ ਡਰੈਸ ਦਾ ਅੱਪਰ ਔਰ ਨੀਚੇ ਵਾਲਾ ਭਾਗ ਆਪਾਂ ਅਲੱਗ-ਅਲੱਗ ਲੈਣਾ। ਇੱਥੋਂ ਮੈਂ ਥੋੜਾ ਜਿਹਾ ਲੂਜ਼ ਰੱਖਾਂਗੀ, ਹਾਫ ਇੰਚ ਜ਼ਿਆਦਾ ਲਵਾਂਗੀ।
ਤੇ ਉਸ ਤੋਂ ਬਾਅਦ ਇੱਥੋਂ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ ਇਦਾਂ ਕਰਕੇ, ਤਾਂ ਇੱਥੋਂ ਕਮਰ ਨੂੰ ਕਮਰ ਨਾਲ। ਇੱਥੇ ਮੈਂ ਥੋੜਾ ਜਿਹਾ ਇਹਦੇ ਸ਼ੇਪ ਦਿੱਤੀ ਆ, ਕਿਉਂਕਿ ਬ੍ਰੈਸਟ ਦਾ ਨਾਪ ਅਲੱਗ ਹੁੰਦਾ, ਉਹ ਆਪਾਂ ਅਲੱਗ ਲੈਣਾ ਤੇ ਥੋੜਾ ਜਿਹਾ ਲੂਜ਼ ਦੇਣਾ, ਹਾਫ ਇੰਚ। ਉਸ ਤੋਂ ਬਾਅਦ ਆਪਾਂ ਇੱਥੋਂ ਇੰਚ ਟੇਪ ਰੱਖਾਂਗੇ ਤੇ ਹਿੱਪ ਨਾਲ ਮਿਲਾ ਦਾਂਗੇ। ਤੁਸੀਂ ਕਟਿੰਗ ਕਰਨ ਲੱਗਿਆ ਮੈਂ 1.5 ਇੰਚ ਲਿਆ, ਤੁਸੀਂ 2 ਇੰਚ ਲੈਣਾ, ਠੀਕ ਹੈ ਜੀ, ਕਿਉਂਕਿ ਆ ਉੱਪਰੋਂ ਛਾਤੀ ਤੋਂ ਤੁਹਾਡਾ ਕੱਪੜਾ ਘਟ ਸਕਦਾ, ਤੁਸੀਂ 2 ਇੰਚ ਐਕਸਟਰਾ ਲੈਣਾ ਵਾ, ਠੀਕ ਹੈ ਜੀ। ਆ ਦੇਖੋ, ਮੇਰੇ ਕੋਲ ਸਿਰਫ 1 ਇੰਚ ਬਚਿਆ, ਤਾਂ 2 ਇੰਚ ਮਾਰਜਨ ਰੱਖਣਾ ਬਹੁਤ ਜ਼ਰੂਰੀ ਹੈ। ਤੇ ਇਹ ਜ਼ਿਆਦਾ ਹੈਵੀ ਨਹੀਂ ਹੈ ਨਾਪ, ਜੇ ਜ਼ਿਆਦਾ ਹੈਵੀ ਹੋਏ ਤਾਂ ਕੱਲ ਨੂੰ ਇਨ ਫਿਊਚਰ ਖੋਲ੍ਹਣਾ ਪਵੇ ਤਾਂ ਆਪਾਂ ਖੋਲ ਸਕਦੇ ਹਾਂ। ਜੇ ਸਾਡੇ ਕੋਲ ਜ਼ਿਆਦਾ ਮਾਰਜਨ ਕੱਪੜਾ ਹੋਏ ਤਾਂ ਆਪਾਂ ਖੋਲ ਸਕਦੇ ਹਾਂ, ਇਸ ਲਈ ਤੁਸੀਂ 2 ਇੰਚ ਜ਼ਿਆਦਾ ਲੈਣਾ, ਯਾਨੀ ਕਿ 4 ਇੰਚ ਐਡ ਕਰਨਾ। ਮੈਂ 3 ਇੰਚ ਐਡ ਕੀਤਾ ਘੇਰੇ ਚੋਂ, ਤੁਸੀਂ 4 ਇੰਚ ਐਡ ਕਰਨਾ, ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਆਪਾਂ ਬੈਕ ਸਾਈਡ ਜਾਂਦੇ ਹਾਂ। ਬੈਕ ਸਾਈਡ ਆਪਾਂ ਹਾਫ ਇੰਚ ਜ਼ਿਆਦਾ ਲਿਆ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਹਾਫ ਇੰਚ, ਇੱਥੋਂ ਆਪਾਂ 2.5 ਇੰਚ ਨੈਕ ਦੀ ਲੈਂਥ ਛੱਡ ਕੇ ਤਾਂ ਬੈਕ ਸਾਈਡ ਹਾਫ ਇੰਚ, ਠੀਕ ਹੈ ਜੀ, ਕਾਟ ਪਾਣੀ ਹੈ। ਜੇ ਤੁਹਾਡਾ ਡੀਪ ਨੈਕ ਹੈ ਤਾਂ ਉਹ ਤੁਸੀਂ ਬਹੁਤ ਘੱਟ ਕਾਟ ਪਾਣੀ ਹੈ, ਜ਼ਿਆਦਾ ਨਹੀਂ। ਜਿੱਦਾਂ ਮੈਂ ਹਾਫ ਇੰਚ ਦੀ ਪਾਈ ਹੈ, ਤੁਸੀਂ ਨੋਰਮਲ ਜੀ ਹਾਫ ਨਾਲ ਵੀ ਇੰਨੀ ਘੱਟ ਪਾਣੀ ਹੈ, ਜ਼ਿਆਦਾ ਕਾਟ ਨਹੀਂ ਪਾਣੀ। ਜੇ ਤੁਸੀਂ ਇੰਨੀ ਕਾਟ ਪਾ ਦੋਗੇ ਹਾਫ ਇੰਚ ਤੇ ਤੁਹਾਡੇ ਗਲੇ ਇੱਦਾਂ ਫੈਲ ਜਾਏਗਾ ਗਲਾ ਤੇ ਫਿਰ ਇਹਦੇ ਤੀਰੇ ਥੱਲੇ ਡਿੱਗਦੇ ਆ, ਠੀਕ ਹੈ ਜੀ। ਇਹਦੀ ਰਹਿ ਗਿਆ ਹੁਣ ਪਲੇਟ। ਪਲੇਟ ਕਿੱਦਾਂ ਪਾਣੀ ਹੈ? ਇੱਥੋਂ 11 ਇੰਚ ਦੀ ਪਲੇਟ ਤਿਆਰ ਹੈ, ਠੀਕ ਹੈ ਜੀ। ਮੈਂ 11.5 ਇੰਚ ਲੈ ਰਹੀ ਹਾਂ। ਇੱਥੋਂ 3.5 ਤਿਆਰ ਹੈ, ਚੌੜਾਈ ਚੋਂ ਮੈਂ 3.5 ਲੈ ਰਹੀ ਹਾਂ ਤੇ ਲੰਬਾਈ ਚੋਂ ਇੱਥੋਂ 7 ਇੰਚ ਤਿਆਰ ਆ ਪਲੇਟ, ਤਾਂ ਇੱਥੋਂ 3.5, ਇੱਧਰੋਂ ਵੀ ਆਪਾਂ 3.5 ਲੈ ਲੈਣੀ ਹੈ।
ਠੀਕ ਹੈ ਜੀ, ਆਪਾਂ ਆਹ ਵਾਲੀ ਪਲੇਟ ਨਹੀਂ ਪਾਣੀ ਆ, ਸਿਰਫ ਆਹ ਕਮਰ ਵਾਲੀ ਪਲੇਟ ਹੀ ਪਾਵਾਂਗੇ। ਤਾਂ ਇਹ ਹੋ ਗਿਆ ਨਾਪ, ਇਹਦੀ ਕਰ ਦਾਂਗੇ ਆਪਾਂ ਕਟਿੰਗ। ਸਿਰਫ ਕਮਰ ਚੋਂ ਮਾੜਾ ਮਾੜਾ ਮਾਰਜਨ ਕਟਾਉਣਾ, ਬਾਕੀ ਆਪਾਂ ਨਹੀਂ ਕਟਿੰਗ ਕਰਨਾ। ਤਾਂ ਆਪਾਂ ਇਹ ਕਟਿੰਗ ਕਰਾਂਗੇ ਉੱਪਰ ਵਾਲਾ ਹਿੱਸਾ। ਆ ਦੇਖੋ, ਆਪਾਂ ਚਾਰੇ ਪੀਸ ਕਟਿੰਗ ਕਰਨੇ ਆ। ਆਹ ਵਾਲੀ ਬੈਕ ਦੇ, ਫਰੰਟ ਦੇ ਨਹੀਂ ਕਰਨੇ, ਇਹ ਗਲਤੀ ਨਹੀਂ ਕਰਨੀ। ਆਪਾਂ ਬੈਕ ਜਿਹੜੀ ਨਿਸ਼ਾਨੀ ਲਗਾਈ ਹੋਈ ਆ, ਉੱਥੇ ਆਪਾਂ ਚਾਰੇ ਪੀਸ ਕਟਿੰਗ ਕਰਾਂਗੇ। ਉਹਦੇ ਉੱਪਰ ਉੱਪਰ ਕਟਿੰਗ ਕਰ ਦੇਣੀ ਆ। ਉਸ ਤੋਂ ਬਾਅਦ ਆਪਾਂ ਤੀਰਾ ਅਲੱਗ-ਅਲੱਗ ਕਟਿੰਗ ਕਰਨਾ। ਪਹਿਲੇ ਉੱਪਰਲਾ ਫਰੰਟ ਤੀਰਾ ਕਟਿੰਗ ਕਰਾਂਗੇ, ਫਿਰ ਆਪਾਂ ਬੈਕ ਦਾ ਤੀਰਾ ਕਟਿੰਗ ਕਰਾਂਗੇ। ਉਸ ਤੋਂ ਬਾਅਦ ਇੱਥੋਂ ਆਪਾਂ ਸੈਂਟਰ 'ਚ ਕੱਟ ਲਗਾ ਦੇਣੇ ਆ। ਤੇ ਉਸ ਤੋਂ ਬਾਅਦ ਆਪਾਂ ਬੈਕ ਪੀਸ ਹਟਾ ਦਾਂਗੇ ਤੇ ਫਰੰਟ ਕਾਟ ਦੀ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਇਹ ਹੋ ਗਈ ਕਟਿੰਗ। ਤਾਂ ਆਪਾਂ ਦੂਜੀ ਸਾਈਡ ਤੇ ਛਪਾ ਲਾਂਗੇ ਇਹਨੂੰ ਡਾਰਕ ਕਰਕੇ। ਠੀਕ ਹੈ ਜੀ, ਇਹ ਹੋ ਗਈ ਸ਼ਰਟ ਦੀ ਕਟਿੰਗ। ਉਮੀਦ ਹੈ ਤੁਹਾਨੂੰ ਸਮਝ ਆਈ ਹੋਏਗੀ। ਇਹਦੀਆਂ ਬਾਹਾਂ ਦੀ ਕਟਿੰਗ ਰਹਿ ਗਈ, ਉਹ ਆਪਾਂ ਕਟਿੰਗ ਕਰਨੀ ਆ। ਇਹਨੂੰ ਆਪਾਂ ਸਾਈਡ ਤੇ ਕਰ ਲੈਣਾ। ਇਹ ਸਾਈਡ ਤੇ ਕੱਪੜਾ ਬਚਿਆ ਜਿਹੜਾ, ਉਹਦੀ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਠੀਕ ਹੈ ਜੀ, ਮੈਂ 10 ਇੰਚ ਮੋਢਾ ਲੈ ਰਹੀ ਹਾਂ ਤੇ ਲੰਬਾਈ ਚੋਂ 17 ਇੰਚ ਤਿਆਰ ਹੈ ਤੇ 2 ਇੰਚ ਐਕਸਟਰਾ ਲੈ ਰਹੀ ਹਾਂ। 17 ਵਿੱਚ 2 ਐਡ ਕੀਤੇ, 19 ਇੰਚ ਲੈਣੇ ਆ। ਲਈ ਹੈ ਮੈਂ ਲੰਬਾਈ। ਠੀਕ ਹੈ ਜੀ, ਇਹਦੀ ਆਪਾਂ ਪਹਿਲਾਂ ਕਟਿੰਗ ਕਰ ਦੇਣੇ ਆ।
ਮੈਂ ਐਕਸਟਰਾ ਕੱਪੜਾ ਕਟਿੰਗ ਕਰਤਾ ਤਾਂ ਕਿ ਤੁਹਾਨੂੰ ਕੰਫਿਊਜ਼ ਨਾ ਹੋਏ ਤੁਹਾਨੂੰ ਕੋਈ। ਤੇ ਉਹ ਤੋਂ ਬਾਅਦ ਇੱਥੋਂ ਆਪਾਂ 3 ਇੰਚ ਲੈਣਾ। ਠੀਕ ਹੈ ਜੀ, 3 ਇੰਚ ਇੱਥੋਂ ਲਿਆ, ਇੱਥੋਂ ਵੀ ਆਪਾਂ 3 ਇੰਚ ਲੈ ਕੇ ਸਿੱਧੀ ਇੱਕ ਲਾਈਨ ਬਣਾ ਦਾਂਗੇ। ਤੁਹਾਨੂੰ ਬਾਂਹ ਕੱਟਣ ਦਾ ਸਭ ਤੋਂ ਸੌਖਾ ਤਰੀਕਾ ਦੱਸ ਰਹੀ ਹਾਂ। ਠੀਕ ਹੈ ਜੀ, ਕਦੇ ਵੀ ਤੁਹਾਨੂੰ ਨਹੀਂ ਭੁੱਲੇਗਾ। ਉਸ ਤੋਂ ਬਾਅਦ ਆਪਾਂ ਜਿੰਨੀ ਲੰਬਾਈ ਰੱਖਣੀ ਹੈ, ਉੱਥੇ ਆਪਾਂ ਨਿਸ਼ਾਨੀ ਲਗਾ ਦੇਣੀ ਹੈ, 17 ਇੰਚ ਲੰਬਾਈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਐਦਾਂ ਆਪਾਂ ਮੋਢਾ ਕਟਿੰਗ ਕਰਨਾ, ਇੱਥੋਂ 3 ਇੰਚ ਦੀ ਨਿਸ਼ਾਨੀ ਲਗਾ ਕੇ ਤੇ ਐਦਾਂ ਆਪਾਂ ਇੰਚੀ ਟੇਪ ਰੱਖਾਂਗੇ ਇੱਥੇ 3 ਤੱਕ। ਇੱਥੇ ਨਿਸ਼ਾਨੀ ਲਗਾਈ, ਸਿੱਧੀ ਲਾਈਨ ਬਣਾਈ, ਇੱਥੋਂ ਤੱਕ ਇੱਦਾਂ ਇੰਚੀ ਟੇਪ ਰੱਖ ਦੇਣਾ ਤਿਰਛਾ। ਇੱਥੇ ਇੱਕ ਆਪਾਂ ਲਾਈਨ ਬਣਾ ਦੇਣੀ ਹੈ। ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸ ਰਹੀ ਹਾਂ। ਮੈਂ ਤਾਂ ਵੈਸੇ ਹੀ ਕਟਿੰਗ ਕਰ ਲੈਂਦੀ ਹਾਂ, ਮੈਂ ਇਹ ਨਿਸ਼ਾਨੀ ਨਹੀਂ ਲਗਾਉਂਦੀ ਹੈਗੀ। ਇਹ ਮੈਂ ਤੁਹਾਨੂੰ ਦੱਸਣ ਕਰਕੇ ਕਰ ਰਹੀ ਹਾਂ। ਉਸ ਤੋਂ ਬਾਅਦ ਇਹਦਾ ਮੋਢਾ ਹੈਗਾ 9 ਇੰਚ ਤਿਆਰ। ਠੀਕ ਹੈ ਜੀ, ਇੱਥੇ ਆਏਗਾ 9 ਇੰਚ ਤੇ ਅੱਗੋਂ ਮੈਂ 7 ਇੰਚ ਤਿਆਰ ਰੱਖ ਰਹੀ ਹਾਂ ਬਾਂਹ। ਠੀਕ ਹੈ ਜੀ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਉਸ ਤੋਂ ਬਾਅਦ ਇਹ ਐਕਸਟਰਾ ਇੱਥੋਂ ਆਪਾਂ ਕਟਿੰਗ ਕਰਾਂਗੇ। ਉਸ ਤੋਂ ਬਾਅਦ ਫਰੰਟ ਕਿੱਦਾਂ ਕਾਟ ਪਾਣੀ ਹੈ ਇਹਦੀ, ਜਿੰਨਾ ਤੁਹਾਡਾ ਮੋਢਾ, ਇੱਥੋਂ ਆਪਾਂ ਇਹਦਾ ਹਾਫ ਕਰ ਲੈਣਾ, 6.75 ਤੇ 3.75 ਆਏਗਾ ਇੱਥੋਂ। ਠੀਕ ਹੈ ਜੀ, ਇਹਦਾ ਹਾਫ ਕਰ ਲਿਆ। ਇੱਥੋਂ ਆਪਾਂ ਹਾਫ ਇੰਚ ਦੀ ਕਾਟ ਪਾਵਾਂਗੇ। ਉਸ ਤੋਂ ਬਾਅਦ ਇੱਥੋਂ ਇੱਦਾਂ ਆਪਾਂ ਗੋਲਾਈ ਦੇ ਦੇਣੀ ਹੈ, ਇੱਦਾਂ ਕਰਕੇ ਸ਼ੇਪ ਦਿੰਦੇ ਆਣਾ। ਇੱਥੋਂ ਡੂੰਘੀ ਦੇਣੀ, ਫਿਰ ਉੱਪਰੋਂ ਨਾਰਮਲ ਚ ਹੋ ਜਾਣਾ ਸਿੱਧੀ, ਇਹਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਇਹ ਹੈਗੀ ਫਰੰਟ ਕਾਟ। ਇਹ ਬੈਕ ਤੇ ਆਪਾਂ ਕਟਿੰਗ ਕਰਾਂਗੇ। ਕੁਛ ਨਹੀਂ ਆ, ਸਿੰਪਲ ਹੈ ਇਹਦਾ। ਬਾਂਹ ਦੀ ਕਟਿੰਗ ਕਰਨੀ ਬਹੁਤ ਹੀ ਸੌਖੀ ਹੈ। ਉਹ ਤੋਂ ਬਾਅਦ ਆਪਾਂ 1-1.5 ਇੰਚ ਐਕਸਟਰਾ ਮਾਰਜਨ ਰੱਖ ਸਕਦੇ ਹਾਂ। ਇੱਥੋਂ ਆਪਾਂ ਕਟਿੰਗ ਕਰ ਦਾਂਗੇ।
ਤੇ ਉਸ ਤੋਂ ਬਾਅਦ ਇਹਨੂੰ ਬਾਂਹ ਨੂੰ ਆਪਾਂ ਖੋਲ ਲਾਂਗੇ ਤੇ ਫਰੰਟ ਕਾਟ ਪਾ ਦਾਂਗੇ। ਠੀਕ ਹੈ ਜੀ, ਇਹ ਹੋ ਗਈ ਸ਼ਰਟ ਦੀ ਕਟਿੰਗ। ਉਮੀਦ ਹੈ ਤੁਹਾਨੂੰ ਸਮਝ ਆਈ ਹੋਏਗੀ। ਨਹੀਂ ਸਮਝ ਆਈ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ ਤੁਹਾਨੂੰ ਕਿੱਥੋਂ ਸਮਝ ਨਹੀਂ ਆਈ, ਮੈਂ ਤੁਹਾਡਾ ਕਮੈਂਟ ਰਿਪਲਾਈ ਕਰਾਂਗੀ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।